ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਸਿੱਧੂ ਬੁਟੀਕ ਕੋਟ ਦੋਨਾ ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਇੱਕ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ। ਸੋਹਣੇ ਸੋਹਣੇ ਸੂਟ ਦੇਖ ਸਕੋ, ਸੋਹਣੇ ਸੋਹਣੇ ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕਰ ਸਕੋ, ਠੀਕ ਹੈ ਜੀ। ਤੇ ਹਾਂਜੀ, ਇੱਕ ਗੱਲ ਹੋਰ, ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਸੂਟ, ਸਾਡਾ ਕੰਮ, ਸਾਡਾ ਵਰਕ ਤੁਹਾਨੂੰ ਕਿਵੇਂ ਦਾ ਲੱਗਦਾ, ਠੀਕ ਹੈ ਜੀ। ਹਾਂਜੀ, ਕਮੈਂਟ ਕਰਨਾ ਜ਼ਰੂਰੀ ਹੈ, ਲਾਈਕ ਕਰਨਾ ਜ਼ਰੂਰੀ ਹੈ। ਪਲੀਜ਼ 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 ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਸਾਨੂੰ, ਠੀਕ ਹੈ ਜੀ। ਹਾਂਜੀ, ਜਿਹੜੇ ਅੱਜ ਵਾਲੇ ਸੂਟ ਹੋਣਗੇ, ਵਿੱਚ ਹੀ ਵਰਕ ਵਾਲੇ ਹੋਣਗੇ, ਵਿੱਚ ਹੀ ਵਿਦਆਊਟ ਦੁਪੱਟੇ, ਵਿੱਚ ਹੀ ਦੁਪੱਟਿਆਂ ਦੇ ਨਾਲ, ਸਾਰਾ ਰਲਵਾਂ ਮਿਲਵਾਂ ਤੁਹਾਨੂੰ ਕਲੈਕਸ਼ਨ ਦਿਖਾਉਂਗੀ ਅੱਜ ਦੀ ਹੈ ਜੋ। ਤੇ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖਿਓ, ਧਿਆਨ ਨਾਲ ਵੇਖ ਕੇ ਜੋ ਵੀ ਤੁਹਾਨੂੰ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਲੈ ਕੇ ਦਿਓ। ਸਾਡਾ ਸਕਰੀਨਸ਼ਾਟ ਦਾ ਜਿਹੜਾ ਸਾਡੇ ਨਾਲ ਕੰਟੈਕਟ ਕਰਨ ਦਾ ਨੰਬਰ ਹੈ, ਸਕਰੀਨਸ਼ਾਟ ਦੇਣ ਵਾਲਾ ਸਾਡਾ ਨੰਬਰ ਹੈ ਤੁਹਾਡਾ, ਤੁਹਾਨੂੰ ਉਹ ਦੱਸਦੇ ਹਾਂ, 8699843315, ਇਹ ਆਪਣਾ ਨੰਬਰ ਹੈ। WhatsApp ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਜ਼ਿਆਦਾਤਰ ਮੈਸੇਜ ਕਰੋ ਜੀ, ਕਿਉਂਕਿ ਕਾਲ ਚੱਕਣੀ ਵੀ ਮੁਸ਼ਕਲ ਹੋ ਜਾਂਦੀ ਹੈ, ਥੋੜ੍ਹੇ ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਠੀਕ ਹੈ ਜੀ। ਤੇ ਜਿਹੜੇ ਮੇਰੇ ਅੱਜ ਵਾਲੇ ਸੂਟ ਨੇ, ਜੋ ਪਿੱਛੇ ਕਲਰ ਦੇ ਬਾਗੇ, ਉਹ ਤੁਸੀਂ ਵੇਖ ਲਏ, ਜਿਹੜੇ ਹੁਣ ਵਾਲੇ ਕਲਰ ਆ ਗਏ, ਤੁਸੀਂ ਧਿਆਨ ਨਾਲ ਦੇਖੋ। ਇਹ ਹੈ ਆਪਣਾ ਪੈਰਟ ਕਲਰ ਤੇ ਇੱਕ ਸਕਿਨ ਕਲਰ ਜਿਹਾ ਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਜੋ ਇਹਨਾਂ ਦਾ ਰੇਟ ਸੂਟਾਂ ਦਾ, ਨਾਲੇ ਬਾਟਮ ਤੇ ਵਰਕ ਹੈ ਜੀ, ਨਾਲੇ ਇਹਨਾਂ ਦਾ ਫਰੰਟ ਪੀਸ ਤੇ ਵਰਕ ਹੈ, ਠੀਕ ਹੈ ਜੀ। ਕਮੀਜ਼ ਤੇ ਜੋ ਇਹਨਾਂ ਦਾ ਰੇਟ ਹੈਗਾ, ਵਿਦਆਊਟ ਦੁਪੱਟਾ 1500 ਦਾ ਤੁਹਾਨੂੰ ਸੂਟ ਮਿਲੂਗਾ, ਪਿਓਰ ਸੈਲਫ ਕਾਟਨ ਮਿਲੂਗੀ, ਠੀਕ ਹੈ ਜੀ। ਪਿਓਰ ਕਾਟਨ ਦੇ ਸੂਟ ਹੋਣਗੇ। ਤੁਸੀਂ ਇਹਨਾਂ ਨੂੰ ਇਹੀ ਵਰਕ ਨੂੰ, ਠੀਕ ਹੈ ਜੀ, ਆਹ ਕਲਰ ਤੁਸੀਂ ਚੈੱਕ ਕਰੋ, ਕਿੰਨੇ ਪਿਆਰੇ ਕਲਰ ਨੇ, ਫਰੋਜੀ ਕਲਰ ਅਤੇ ਇੱਕ ਮਸਟਰਡ ਕਲਰ। ਬਾਟਮ ਦੇ ਨਾਲ ਵਰਕ ਹੋਊਗਾ ਜੀ, ਤੁਹਾਨੂੰ ਨਾਲ ਮਿਲੂਗਾ ਬਾਟਮ ਤੇ ਵਰਕ, ਠੀਕ ਹੈ ਜੀ। ਤੁਸੀਂ ਬਾਟਮ ਕੋਈ ਮਰਜ਼ੀ ਕਰਵਾ, ਫਰਸੀ ਬਾਟਮ ਵੀ ਇਹਦੇ ਬਹੁਤ ਸੋਹਣੀਆਂ ਬਣਦੀਆਂ ਨੇ। ਤੇ ਤੁਸੀਂ ਜੇ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ, ਇਹੀ ਤੁਹਾਨੂੰ ਵਰਕ ਹੋਰ ਫੈਬਰਿਕ ਤੇ ਵੀ ਕਰਕੇ ਦੇ ਦਿਆਂਗੇ ਅਸੀਂ, ਠੀਕ ਹੈ ਜੀ। ਉਹ ਫੈਬਰਿਕ ਦੇ ਹਿਸਾਬ ਨਾਲ ਰੇਟ ਵੱਧ ਘੱਟ ਹੋ ਜਾਊਗਾ। ਜੇ ਇਹਦੇ ਨਾਲ ਤੁਸੀਂ ਦੁਪੱਟਾ ਲੈਣਾ, ਦੁਪੱਟੇ ਦਾ ਤੁਹਾਨੂੰ ਅੱਡ ਚਾਰਜ ਲੱਗਣਗੇ। ਜਿਹੜੇ ਇਹ ਵਾਲੇ ਸੂਟ ਨੇ, ਇਹ ਆਪਣੇ ਕਾਟਨ ਦੇ ਸੂਟ ਨੇ ਜੀ। ਕਾਟਨ ਦੇ ਸੂਟ ਲੈਸ ਦੇ ਨਾਲ ਡਿਜ਼ਾਈਨ ਕੀਤੇ ਹੋਏ ਨੇ, ਦੁਪੱਟੇ ਡਿਜੀਟਲ ਪ੍ਰਿੰਟ ਸ਼ਿਫੋਨ ਦੇ ਦੁਪੱਟੇ, ਆਲੇ ਦੁਆਲੇ ਫੋਰ ਸਾਈਡ ਆਲੇ ਦੁਆਲੇ ਇਹਦੇ ਲੈਸ ਮਿਲੂਗੀ ਤੁਹਾਨੂੰ ਲੱਗੀ ਹੋਈ ਵਾਈਟ ਕਲਰ ਦੀ। ਨਾਲ ਇਹ ਸੂਟਾਂ ਦੇ ਉੱਤੇ ਇਹ ਤੁਹਾਨੂੰ ਮੈਂ ਜਿਹੜੇ ਪਹਿਲੇ ਦੋ ਸੂਟ ਦਿਖਾ ਰਹੀ ਹਾਂ, ਇਹ ਤੁਹਾਨੂੰ ਮੈਂ ਗਲੇ ਦਾ ਲੈਸ ਦਾ ਡਿਜ਼ਾਈਨ ਦਿਖਾ ਰਹੀ ਹੈਗੀ। ਜੋ ਇਹ ਇਹਨਾਂ ਦਾ ਸਟੱਫ ਹੋਊਗਾ ਕਾਟਨ, ਸੈਲਫ ਕਾਟਨ ਹੋਊਗੀ ਲਾਈਨਾਂ ਵਾਲੀ। ਜੋ ਇਹਨਾਂ ਦਾ ਰੇਟ ਹੋਊਗਾ ਜੀ, ਉਹ ਹੈ 1950 ਰੁਪਏ, ਠੀਕ ਹੈ ਜੀ, 1950 ਰੁਪਏ। ਜੋ ਇਹ ਪਿੱਕਾਂ ਆ ਗਈਆਂ, ਮੈਂ ਇਹਨਾਂ ਦਾ ਤੁਹਾਨੂੰ ਘੇਰੇ ਦਾ ਵਰਕ ਦਿਖਾਇਆ ਹੈਗਾ, ਕੰਮ ਦਿਖਾਇਆ, ਘੇਰੇ ਤੇ ਲੈਸ ਵਗੈਰਾ ਕਿਸ ਤਰ੍ਹਾਂ ਲੱਗੀ ਹੋਈ ਹੈ। ਤੇ ਕਲਰ ਤੁਸੀਂ ਚੈੱਕ ਕਰੀ ਚੱਲਿਓ ਜੀ, ਜੋ ਵੀ ਤੁਹਾਨੂੰ ਕਲਰ ਪਿਆਰਾ ਲੱਗਿਆ, ਸਾਨੂੰ ਸਕਰੀਨਸ਼ਾਟ ਲੈ ਕੇ ਦਿਓ। ਸਕਰੀਨਸ਼ਾਟ ਲੈ ਕੇ ਦਿਓਗੇ ਤਾਂ ਤੁਹਾਨੂੰ ਅਸੀਂ ਉਹੀ ਸੂਟ ਦੇਵਾਂਗੇ ਜੋ ਤੁਹਾਡਾ ਸਕਰੀਨਸ਼ਾਟ ਆਊਗਾ ਸਾਡੇ ਕੋਲ, ਠੀਕ ਹੈ ਜੀ। ਪੇਮੈਂਟ ਤੁਸੀਂ ਕਰਕੇ ਫਿਰ ਤੁਹਾਡਾ ਡਨ ਹੋਊਗਾ ਆਰਡਰ, ਨਹੀਂ ਨਹੀਂ ਤੁਹਾਡਾ। ਜੇ ਤੁਸੀਂ ਸਾਨੂੰ ਪਿੱਕ ਦੇ ਕੇ ਕਹਿੰਦੇ ਆਹ ਦੀਦੀ ਸੂਟ ਰੱਖ ਦਿਓ, ਇੱਦਾਂ ਨਹੀਂ ਹੁੰਦਾ। ਬਾਅਦ 'ਚ ਤੁਸੀਂ ਕਹਿ ਦਿੰਦੇ ਹੋਗੇ ਸਾਨੂੰ ਸੂਟ ਅਸੀਂ ਤੁਹਾਥੋਂ ਰਖਾਇਆ ਸੀ ਦੀਦੀ, ਤੁਹਾਨੂੰ ਕਿਹਾ ਸੀ ਦੀਦੀ, ਹੈ ਨਾ, ਪਰ ਨਹੀਂ ਨਹੀਂ ਭੈਣ ਜੀ, ਇੱਦਾਂ ਨਹੀਂ ਹੁੰਦਾ ਭੈਣੋ ਇਹ, ਕਿਉਂਕਿ ਮੈਂ ਸੌਰੀ ਮੰਗਦੀ ਹਾਂ। ਕੱਲ੍ਹ ਹੀ ਸਾਡੇ ਨਾਲ ਹੋ ਕੇ ਹਟਿਆ, ਇੱਕ ਸੂਟ ਰਖਾਇਆ ਸੀ ਸਾਥੋਂ ਅਤੇ ਉਹ ਅਸੀਂ ਸੇਲ ਕਰਤਾ ਕਿਉਂਕਿ ਸਾਡੇ ਕੋਲ ਪੇਮੈਂਟ ਨਹੀਂ ਸੀ ਆਈ। ਪੇਮੈਂਟ ਪਹਿਲਾਂ ਕਰੋਗੇ, ਕੈਸ਼ ਔਨ ਡਿਲੀਵਰੀ ਛੱਡ ਕੇ ਫਿਰ ਤੁਹਾਡਾ ਔਡਰ ਮੰਨਿਆ ਜਾਊ। ਜਿਹੜੇ ਆਹ ਵਾਲੇ ਸੂਟ ਨੇ, ਇਹ ਆਪਣੇ ਕੋਲੇ ਹੋਣਗੇ ਜੀ ਜੋਰਜੱਟ ਦੇ ਸੂਟ। ਨੈਕ 'ਤੇ ਤੁਸੀਂ ਡਿਜ਼ਾਈਨ ਚੈੱਕ ਕਰੋ, ਨਾਲ ਤੁਹਾਨੂੰ ਜੋਰਜੱਟ ਦਾ ਦੁਪੱਟਾ ਮਿਲੂਗਾ ਜੀ ਇਹਦੇ ਨਾਲ, ਅਤੇ 2050 ਦੇ ਵਿੱਚ ਤੁਹਾਨੂੰ ਇਹ ਸੂਟ ਦਿੱਤਾ ਜਾਊਗਾ। ਅਤੇ ਜਿਹੜਾ ਇਹ ਨੈਕ 'ਤੇ ਡਿਜ਼ਾਈਨ ਹੈ ਤੁਹਾਨੂੰ ਦਿਸ ਰਿਹਾ, ਇਹਦੇ ਵਿੱਚ ਕਲਰ ਵੀ ਦੇਵਾਂਗੀ ਮੈਂ ਤੁਹਾਨੂੰ। ਫਰੰਟ ਪੀਸ ਦਾ ਜਿਹੜਾ ਘੇਰੇ ਦਾ ਤੁਹਾਨੂੰ ਉਹ ਹੈਗਾ ਡਿਜ਼ਾਈਨ, ਉਹ ਮੈਂ ਅੱਗੇ ਜਾ ਕੇ ਪਿੱਕ ਦੇ ਵਿੱਚ ਤੁਹਾਨੂੰ ਦਿਖਾ ਰਹੀ ਹਾਂ। ਜੋਰਜੱਟ ਦੇ ਸੂਟ, ਬਹੁਤ ਹੀ ਸੋਹਣੀ ਫਾਈਨ ਜੋਰਜੱਟ ਹੁੰਦੀ ਹੈ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਤੁਹਾਨੂੰ ਜੋਰਜੱਟ ਮਾੜੀ ਦੇ ਦਾਂਗੇ ਜਾਂ ਕਲਰ ਨਿਕਲੂ ਜਾਂ ਕਢਾਈ ਖਰਾਬ ਹੋਊ, ਬਿਲਕੁਲ ਵੀ ਨਹੀਂ ਹੁੰਦੀ ਜੀ। ਇਹ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ, ਜੋ ਮੈਂ ਅੱਜ ਕੱਲ੍ਹ ਨੀਡਲ ਵਰਕ 'ਚ ਲੈਣਾ, ਉਸ ਤਰ੍ਹਾਂ ਦੀ ਡਿਜ਼ਾਈਨਿੰਗ ਦਿੱਤੀ ਹੈ ਆਪਾਂ ਮਸ਼ੀਨ ਵਰਕ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣੇ ਕਲਰ ਨੇ ਜੀ, ਆਫ ਵਾਈਟ ਅਤੇ ਇੱਕ ਪਿੰਕ ਦੀ ਟਿਊਨ ਜੀ, ਅਤੇ ਦੇਖ ਲਓ ਤੁਸੀਂ ਕਲਰ ਕਿਹੜਾ ਜੀ, ਮੈਨੂੰ ਨਹੀਂ ਪਤਾ ਲੱਗਿਆ, ਠੀਕ ਹੈ ਜੀ। ਹੁਣ ਅਗਲੇ ਦੇਖੋ ਤੁਸੀਂ, ਇਹ ਨਾਲ ਤਾਂ ਤੁਹਾਨੂੰ ਮੈਂ ਪਿੱਕ ਦਿਖਾਈ ਹੈ ਕਿਸ ਤਰ੍ਹਾਂ ਇਹ ਬਣੂਗੀ, ਬਾਜੂਆਂ ਦੇ ਵਰਕ ਵੀ ਦਿਖਾਇਆ ਪਿੱਕ ਦੇ ਵਿੱਚ, ਨਾਲੇ ਤੁਹਾਨੂੰ ਫਰੰਟ ਪੀਸ ਦੇ ਉੱਤੇ ਲੈਸ ਲੱਗੀ ਦਿਖਾਈ ਹੈ। ਇਹੀ ਲੈਸ ਤੁਹਾਨੂੰ ਫੋਰ ਸਾਈਡ ਦੁਪੱਟੇ ਦੇ ਉੱਤੇ ਮਿਲੂਗੀ, ਠੀਕ ਹੈ ਜੀ। ਮੌਸ ਕਲਰ ਦਾ ਸੂਟ ਹੈ, ਇੱਕ ਫਰੋਜੀ ਕਲਰ ਦਾ ਸੂਟ ਹੈ। ਇਹ ਦੋ ਸੂਟ ਇਸ ਤਰ੍ਹਾਂ ਦੇ ਤੁਹਾਨੂੰ ਮੈਂ ਵਰਕ ਦੇ ਮਾਰੀ ਮੈਂ ਤੁਹਾਨੂੰ ਅੱਧੀ ਪਿੱਕ ਉੱਧਰ ਦਿੱਤੀ, ਅੱਧੀ ਪਿੱਕ ਇੱਧਰ ਦਿੱਤੀ ਹੈ, ਠੀਕ ਹੈ ਜੀ। ਇਹਨੂੰ ਰਲ ਮਿਲਾ ਕੇ ਤੁਸੀਂ ਵੇਖ ਸਕਦੇ ਹੋ ਡਿਜ਼ਾਈਨ ਤੁਹਾਡਾ ਕਿਵੇਂ ਦਾ ਬਣੂਗਾ। ਸਟਿਚਿੰਗ ਦੇ ਵਿੱਚ ਡਿਜ਼ਾਈਨ ਦੇਖਣਾ, ਸਾਡੀ ਇੰਸਟਾ ਦੀ ਆਈਡੀ ਬਣੀ ਹੋਈ ਹੈ ਸਿੱਧੂ ਟੀ ਕੋਟ ਦੋਨਾਂ ਦੇ ਨਾਂ 'ਤੇ, ਉੱਥੇ ਜਾ ਕੇ ਚੈੱਕ ਕਰੋ, ਫੋਲੋ ਕਰੋ ਜੀ। ਉੱਥੇ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨ ਮਿਲਣਗੇ। ਬਹੁਤ ਹੀ ਸੋਹਣੇ ਸਟਿਚ ਕਰੇ ਹੋਏ ਸੂਟ ਅਸੀਂ ਉੱਧਰ ਪਾਉਣੇ ਹੈਗੇ। ਜੋ ਵੀ ਸਾਥੋਂ ਭੈਣਾਂ ਸਟਿਚ ਕਰਵਾ ਕੇ ਲੈਂਦੀਆਂ ਨੇ, ਉਹ ਆਪਾਂ ਇੰਸਟਾ ਦੀ ਆਈਡੀ 'ਤੇ ਪਾਉਣੇ ਹੈਗੇ, ਜੋ ਅਨਸਟਿਚ ਹੁੰਦੇ ਨੇ ਉਹ ਆਪਾਂ YouTube ਦੀ ਆਈਡੀ 'ਤੇ ਪਾਉਣੇ ਆ। ਤਾਂ ਤੁਹਾਨੂੰ ਜਦੋਂ ਤੁਸੀਂ ਸਾਡੇ ਉੱਧਰ ਦੇਖੋਗੇ ਸੂਟ, ਤੁਹਾਨੂੰ ਆਈਡੀਆ ਹੋ ਜਾਊਗਾ ਕਿਸ ਤਰ੍ਹਾਂ ਆਪਾਂ ਸਟਿਚ ਕਰੀਏ। ਆਪ ਸਟਿਚ ਕਰੋ, ਸਾਥੋਂ ਕਰਵਾਓ। ਜੋ ਤੁਹਾਨੂੰ ਇਹ ਸੂਟ ਦਿਸ ਰਹੇ ਨੇ ਜੀ, ਇਹ ਸੂਟ ਹੈ 3 ਤੇ 4, 7 ਤੇ 3 10 ਦਾ। ਸੂਟਾਂ ਦਾ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਡਿਜ਼ਾਈਨ ਨੇ ਇਹ, ਆਪਣੇ ਕਾਟਨ ਦੇ ਸੂਟ ਨੇ। 650 ਦੇ ਵਿੱਚ ਤੁਸੀਂ ਸਾਥੋਂ ਹੀ ਕਾਟਨ ਦਾ ਸੂਟ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰੀ ਕਾਟਨ ਹੈ, ਰੰਗ ਫੇਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਜੀ। ਇਹਨਾਂ ਨੂੰ ਗਰਮੀਆਂ ਵਾਸਤੇ ਬਹੁਤ ਸੋਹਣਾ ਤੋਹਫਾ ਹੈ। ਇਹਨਾਂ 'ਤੇ ਲੈਸਿਸ ਵਗੈਰਾ ਲਵਾ ਕੇ, ਹੈ ਨਾ, ਡਿਜ਼ਾਈਨ ਕਰਕੇ, ਘੇਰਿਆਂ ਨੂੰ ਕੱਟ ਵਰਕ ਕਰਕੇ, ਕੁਛ ਵੀ ਆਪਾਂ ਕਰੋ ਜੀ, ਇਹਨਾਂ ਨੂੰ ਪੂਰੇ ਵਧੀਆ ਪਾਰਟੀ ਵੀਅਰ ਸੂਟ ਬਣਵਾ ਸਕਦੇ ਹਾਂ। ਦੁਪੱਟੇ ਲੈਣੇ ਆ ਜੀ, ਜਿਹੜੇ ਵਿਦਆਊਟ ਦੁਪੱਟੇ ਆਉਂਦੇ ਨੇ, ਉਹਨਾਂ ਦਾ ਅੱਡ ਤੁਹਾਨੂੰ ਚਾਰਜ ਲੱਗਣਗੇ, ਠੀਕ ਹੈ ਜੀ। ਇਹ ਵਾਲੇ ਆ ਗਏ ਆਪਣੇ ਕੋਲੇ ਕਾਟਨ ਦੇ ਸੂਟ, ਬਹੁਤ ਹੀ ਪਿਆਰੇ, ਨਾਲ ਦੁਪੱਟੇ। ਦੁਪੱਟਿਆਂ ਦੇ ਪੱਲਿਆਂ ਦੇ ਉੱਤੇ ਤੁਹਾਨੂੰ ਆਹ ਫੁੱਲ ਜਿਹੇ ਲੱਗੇ ਮਿਲਣਗੇ ਜੀ। ਅਤੇ ਇਹ ਮੈਂ ਦੋਨਾਂ ਪਾਸੇ ਅਲੱਗ-ਅਲੱਗ ਡਿਜ਼ਾਈਨ, ਜੋ ਫਰੰਟ 'ਤੇ ਹੈਗਾ ਜਿਹੜਾ ਇੱਧਰ ਪਿਆ ਨਾ ਪੈਰਟ ਕਲਰ ਦਾ ਸੂਟ, ਉਹਦਾ ਫਰੰਟ ਪੀਸ ਪੀਲੇ ਸੂਟ ਨਾਲ ਦਾ ਹੋਊਗਾ। ਜਿਹੜਾ ਪੀਲਾ ਸੂਟ ਆ, ਉਹਦਾ ਗਲਾ ਪੈਰਟ ਸੂਟ ਨਾਲ ਦਾ ਹੋਊਗਾ। ਆਹ ਤੁਹਾਨੂੰ ਬਾਟਮ ਦਾ ਵਰਕ ਦਿਸ ਰਿਹਾ ਜੀ। ਇੱਧਰ ਤੁਹਾਨੂੰ ਦੁਪੱਟਾ, ਇੱਧਰਲੇ ਪੈਰਟ ਨਾਲ ਵੀ ਦੁਪੱਟਾ ਮਿਲੂਗਾ, ਇੱਧਰ ਵੀ। ਇਹ ਤੁਹਾਨੂੰ ਸੂਟ ਮਿਲੂਗਾ 2000 ਦੇ ਵਿੱਚ। 2000 ਦੇ ਵਿੱਚ ਤੁਸੀਂ ਇਹ ਸੂਟ ਸਾਥੋਂ ਬਾਏ ਕਰ ਸਕਦੇ ਹੋ। ਹਾਂਜੀ, ਆਹ ਵਾਲਾ ਆਪਣਾ ਸੂਟ ਕਾਟਨ ਦਾ ਆ ਗਿਆ, ਬੁਟੀਕ ਸਟਾਈਲ ਇਹਦਾ ਨੈਕ ਤਿਆਰ ਕੀਤਾ ਹੋਇਆ ਪਿੰਟੈਕਸ ਪਾ ਕੇ। ਨਾਲ ਇਹਦੇ ਘੇਰੇ ਦਾ ਦੁਪੱਟਾ ਜਿਹੜਾ ਫਸਟ ਸੂਟ ਦੇ ਵਿੱਚ ਪਿੱਕ ਦੇ ਵਿੱਚ ਦਿਖਾਇਆ ਹੋਇਆ, ਸੈਕੰਡ ਪਿੱਕ ਦੇ ਵਿੱਚ ਮੈਂ ਗਲਾ ਦਿਖਾਇਆ ਹੋਇਆ। ਨਾਲ ਇਹਨਾਂ ਦੇ ਵਾਈਨ ਕਲਰ ਦੀ ਸਲਵਾਰ ਹੋਊਗੀ ਜੀ, ਮਹਿਰੂਨ ਕਲਰ ਦੀ, ਸੌਰੀ, ਮਹਿਰੂਨ ਕਲਰ ਦੀ ਸਲਵਾਰ ਹੋਊਗੀ। ਜਿਹੜਾ ਦੁਪੱਟੇ ਦਾ ਪ੍ਰਿੰਟ ਹੋਊਗਾ, ਉਹ ਘੇਰੇ ਦੇ ਨਾਲ ਦਾ ਹੋਊਗਾ। ਮਲਮਲ ਦਾ ਦੁਪੱਟਾ ਇਹਦੇ ਨਾਲ ਲੱਗਿਆ ਹੋਊਗਾ। ਜੋ ਇਹਦਾ ਰੇਟ ਹੈ ਜੀ, ਉਹ ਮਿਲੂ ਤੁਹਾਨੂੰ 1850 ਦੇ ਵਿੱਚ ਸੂਟ ਮਿਲੂਗਾ ਇਹ। ਠੀਕ ਹੈ ਜੀ, ਬਹੁਤ ਹੀ ਪਿਆਰੇ ਸੂਟ ਨੇ ਜੀ। ਤੁਸੀਂ ਸਕਰੀਨਸ਼ਾਟ ਲੈਣਾ ਬਿਲਕੁਲ ਨਾ ਭੁੱਲਿਆ ਕਰੋ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਇਹ ਵਾਲਾ ਸੂਟ ਵੀ ਆਪਣਾ ਕਾਟਨ ਤੇ ਤਿਆਰ ਹੋਇਆ, ਰਾਮਟੈਕਸ ਦੀ ਕਾਟਨ ਹੈ। ਸੌਰੀ, ਮੈਥੋਂ ਪੂਰੀ ਪਿੱਕ ਲੱਗੀ ਨਹੀਂ ਹੈਗੀ। ਤੇ ਇਹਦਾ ਘੇਰੇ ਦੇ ਉੱਤੇ ਇਸ ਤਰ੍ਹਾਂ ਫਲਾਰ ਬਣੇ ਹੋਏ ਨੇ, ਵਰਕ ਦੇ ਫਲਾਰ ਬਣੇ ਹੋਏ ਨੇ। ਦੁਪੱਟਾ ਡਿਜੀਟਲ ਪ੍ਰਿੰਟ ਮਸਲੀਨ ਦਾ ਜੀ। ਤੁਹਾਨੂੰ 2500 ਦਾ ਸੂਟ ਮਿਲੂਗਾ ਇਹ। 2500, ਸੋਲੋ ਰੰਗ ਹੈ ਜੀ, ਇਹਦੇ 'ਚ ਹੋਰ ਕਲਰ ਕੁਛ ਨਹੀਂ ਹੈਗਾ। ਸੋਲੋ ਕਲਰ ਦੇ ਵਿੱਚ ਆਪਣੇ ਕੋਲੇ ਸੂਟ ਆਇਆ ਇਹ। ਵੱਧ ਤੋਂ ਵੱਧ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਹੋ ਜੀ, thank you ਤੁਹਾਡਾ। ਸੂਟਾਂ ਨੂੰ ਪਿਆਰ ਦਿੰਦੇ ਹੋ, thank you ਹੈ ਜੀ। ਵੱਧ ਤੋਂ ਵੱਧ ਤੁਸੀਂ ਸਾਡੇ ਤੋਂ ਸੂਟ ਬਾਏ ਕਰੋ ਸਿੱਧੂ ਬੁਟੀਕ ਕੋਟ ਦੋਨਾਂ ਤੋਂ ਜੀ। ਹਾਂਜੀ, ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਡਿਜ਼ਾਈਨ, ਬਹੁਤ ਪਿਆਰੇ ਸੂਟ ਲੈ ਕੇ ਆਉਣੇ ਆ ਜੀ। ਤੁਸੀਂ ਵੀ ਭੈਣਾਂ ਸਾਨੂੰ ਬਹੁਤ ਪਿਆਰ ਦਿੰਦੇ ਹੋ, ਕੋਈ ਸ਼ੱਕ ਨਹੀਂ ਜੀ, ਬਹੁਤ ਹੀ ਸਾਥੋਂ ਸੂਟ ਲੈਂਦੇ ਹੋ ਤੁਸੀਂ। ਤੇ ਹਾਂਜੀ, ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਸੂਟ ਕਿਵੇਂ ਦੇ ਲੱਗਦੇ ਨੇ। ਜ਼ਰੂਰ ਕਮੈਂਟ ਕਰਿਆ ਕਰੋ ਜੀ, ਲਾਇਕ ਕਰਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਜੋ ਸਾਨੂੰ ਪਤਾ ਲੱਗ ਸਕੇ ਸਾਡਾ ਕੰਮ ਤੁਹਾਨੂੰ ਪਸੰਦ ਆਉਂਦਾ ਜਾਂ ਨਹੀਂ ਆਉਂਦਾ, ਹੈ ਨਾ। ਹਾਂਜੀ, ਕੱਲ੍ਹ ਨੂੰ ਆਪਾਂ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।